ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਅੱਜ ਦੀ ਵੀਡੀਓ ਕੁਝ ਖਾਸ ਰਹਿਣ ਵਾਲੀ ਹੈ, ਕਿਉਂਕਿ ਅੱਜ ਅਸੀਂ ਦੋ ਮਾਤਰਾ ਇਕੱਠੀਆਂ ਕਰਾਂਗੇ। ਠੀਕ ਹੈ ਜੀ? ਕਿਹੜੀਆਂ ਦੋ ਮਾਤਰਾਵਾਂ? ਮੁਕਤਾ ਅਤੇ ਕੰਨਾ। ਠੀਕ ਹੈ ਜੀ, ਅਸੀਂ ਦੋਨੇ ਇਕੱਠੀਆਂ ਪੜਾਂਗੇ। ਪਹਿਲਾਂ ਅਸੀਂ ਅੱਖਰਾਂ ਦੇ ਨਾਲ ਇਸ ਦੀ ਜਿਹੜੀ ਧੁਨੀ ਉਚਾਰਨ ਦੇਖਾਂਗੇ ਕੀ ਨਿਕਲਦੀ ਹੈ, ਉਸ ਤੋਂ ਬਾਅਦ ਅਸੀਂ ਸ਼ਬਦ ਕਰਾਂਗੇ। ਦੇਖੋ, ਅ, ਆ, ਸ, ਸਾ, ਹ, ਹਾ, ਕ, ਕਾ, ਖ, ਖਾ, ਗ, ਗਾ, ਘ, ਘਾ, ੰ, ਆ, ੰਗਾ, ਚ, ਚਾ, ਛ, ਛਾ, ਜ, ਜਾ, ਚ, ਝਾ, ਯ, ਯਾ, ਟ, ਟਾ, ਠ, ਠਾ, ਡ, ਡਾ, ਟ, ਟਾ, ਣ, ਣਾ, ਤ, ਤਾ, ਥ, ਥਾ, ਦ, ਦਾ, ਤ, ਧਾ, ਨ, ਨਾ, ਪ, ਪਾ, ਫ, ਫਾ, ਬ, ਬਾ, ਪ, ਭਾ, ਮ, ਮਾ, ਯ, ਯਾ, ਰ, ਰਾ, ਲ, ਲਾ, ਵ, ਵਾ, ੜ, ੜਾ, ਸ਼, ਸ਼ਾ, ਖ, ਖਾ, ਗ, ਗਾ, ਜ, ਯਾ, ਫ, ਫਾ, ਲ, ਲਾ। ਇਹਦੇ ਨਾਲ ਕੀ ਹੋਵੇਗਾ? ਇੱਕ ਤਾਂ ਬੱਚੇ ਨੂੰ ਫਰਕ ਪਤਾ ਚੱਲ ਜਾਏਗਾ ਕਿ ਮੁਕਤੇ ਦੀ ਧੁਨੀ ਕਿਵੇਂ ਨਿਕਲਦੀ ਹੈ ਔਰ ਜੋ ਕੰਨੇ ਦੀ ਹੈ ਉਹ ਕਿਵੇਂ ਉਚਾਰੀ ਜਾਂਦੀ ਹੈ। ਠੀਕ ਹੈ ਜੀ? ਹੁਣ ਅਸੀਂ ਅੱਗੇ ਕਰਦੇ ਹਾਂ ਸ਼ਬਦ। ਸ਼ਬਦਾਂ ਦੇ ਵਿੱਚ ਕੀ ਅੰਤਰ ਹੋਵੇਗਾ ਉਹਨਾਂ ਦੇ ਵਿੱਚ? ਦੇਖੋ, ਉਧਰ ਮੁਕਤੇ ਵਾਲੇ ਸ਼ਬਦ ਲਿਖੇ ਹੋਏ ਨੇ ਤੇ ਇੱਕ ਸਾਈਡ ਅਸੀਂ ਕੰਨੇ ਵਾਲੇ ਸ਼ਬਦ ਲਿਖੇ ਨੇ। ਦੇਖੋ ਜੀ, ਕਰ, ਕ ਰ, ਕਰ, ਕਾ ਰ, ਕਾਰ, ਮਰ, ਮਰ, ਮਾ ਰ, ਮਾਰ, ਤਰ, ਤਰ, ਤਾ ਰ, ਤਾਰ, ਚਲ, ਚੱਲ। ਦੇਖੋ, ਚੱਚੇ ਨੂੰ ਕੰਨਾ ਪਾਇਆ, ਚਾਲ, ਚਾਲ, ਨਲ, ਨਲ, ਨਾਲ, ਨਾਲ, ਹਲ, ਹਲ, ਹਾਲ, ਹਾਲ, ਝਰ, ਜਰ, ਜਾਰ, ਜਾਰ, ਪਰ ਭਰ, ਪ ਆਰ ਪਾਰ। ਇੱਥੇ ਮੈਂ ਦੇਖੋ ਬਣਾ ਕੇ ਵੀ ਦੱਸਿਆ ਵੀ ਇਹ ਜਿਹੜੀ ਕੰਨੇ ਦੀ ਮਾਤਰਾ ਹੈ ਨਾ, ਇਹ ਕਿਹਦੀ ਮਾਤਰਾ ਹੋ ਜੀ? ਆੜੇ ਨੂੰ ਕੰਨਾ ਆ ਵਾਲੀ ਮਾਤਰਾ ਹੈ। ਤੇ ਇਹਦੇ ਜਦੋਂ ਇਹ ਆਵਾਜ਼ ਨਿਕਲੂਗੀ ਤਾਂ ਸਿਰਫ ਕੰਨੇ ਦੀ ਹੀ ਵਰਤੋਂ ਇੱਥੇ ਹੋਵੇਗੀ। ਦੇਖੋ, ਜਦੋਂ ਆ ਦੀ ਆਵਾਜ਼ ਨਿਕਲੂਗੀ ਤਾਂ ਇਹ ਕੰਨਾ ਹੀ ਲੱਗੂਗਾ, ਆੜੇ ਨੂੰ ਕੰਨਾ ਆ ਨਹੀਂ ਲੱਗੂਗਾ। ਦੇਖੋ, ਤੇ ਇੱਧਰ ਮੈਂ ਦਿਖਾਇਆ ਹੋਇਆ ਨਾ, ਦੇਖੋ ਬਸਤਾ ਪਾਉਣਾ ਆਪਾਂ, ਬਸਤ, ਬ ਸ ਤਾ, ਬਸਤਾ ਪਾਉਣਾ। ਤਾਂ ਆ ਦੀ ਆਵਾਜ਼ ਆ ਗਈ ਤਾਂ ਅਸੀਂ ਆ ਵਾਲਾ ਆ ਨਹੀਂ ਲਿਆਵਾਂਗੇ, ਲਿਖਾਂਗੇ, ਅਸੀਂ ਸਿਰਫ ਕੰਨੇ ਆ, ਉਸ ਦੇ ਨਾਲ ਸਿਰਫ ਕੰਨਾ ਹੀ ਵਰਤਾਂਗੇ, ਬਸਤਾ। ਠੀਕ ਹੈ ਜੀ। ਇਸ ਤਰ੍ਹਾਂ ਸਸਤਾ, ਤਾਂ ਆਹ ਚੀਜ਼ ਜਿਹੜੀ ਆ ਇਹ ਬਿਲਕੁਲ ਆ ਦੀ ਸਿਰਫ ਕੰਨੇ ਦੀ ਆਵਾਜ਼ ਹੋਏਗੀ। ਹੁਣ ਦੇਖੋ, ਦਸ, ਦਾਸ, ਕਮਰ, ਕਮਰ, ਕ ਮ ਰਾ ਕਮਰਾ, ਜਲ, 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 ਜਲਾ, ਕੜ, ਕੜ, ਕੜਾ, ਕੜਾ, ਫੜ, ਫੜਾ। ਜਦੋਂ ਇਸ ਦੇ ਨਾਲ ਮਾਤਰਾ ਲੱਗ ਗਈ ਤਾਂ ਉਹਨਾਂ ਸ਼ਬਦਾਂ ਦੇ ਅਰਥ ਵੀ ਬਦਲ ਜਾਂਦੇ ਨੇ। ਠੀਕ ਹੈ ਜੀ। ਜਿਵੇਂ ਹੁਣ ਆਪਾਂ ਦੇਖੀਏ ਕਰ, ਕਰ ਕਿਸੇ ਕੰਮ ਨੂੰ ਕਰਨਾ, ਔਰ ਕਾਰ ਕੀ ਹੋ ਗਈ? ਚਲਾਉਣ ਵਾਲੀ, ਹੈ ਨਾ, ਜਿਹਦੇ ਉੱਤੇ ਬੈਠ ਕੇ ਅਸੀਂ ਇੱਧਰ ਉੱਧਰ ਜਾ ਸਕਦੇ ਹਾਂ। ਇਹ ਵਹੀਕਲ ਹੋ ਗਿਆ ਇੱਕ, ਹੈ ਨਾ, ਵਹੀਕਲ, ਫੋਰ ਵੀਲਰ, ਫੋਰ ਦੀ ਤਰ੍ਹਾਂ। ਮਰ, ਮਰਨਾ, ਜਿਵੇਂ ਆਪਾਂ ਕਹਿ ਦਈਏ ਮਰਨਾ, ਹੈ ਨਾ, ਮਰ। ਔਰ ਮਾਰ, ਕਿਸੇ ਨੂੰ ਕੁੱਟਣਾ, ਮਾਰਨਾ। ਤਰ, ਸਵਿਮਿੰਗ ਕਰਨੀ। ਤਾਰ, ਵਾਇਰ ਹੋ ਗਈ। ਚੱਲ, ਤੁਰਨਾ। ਚਾਲ, ਚਾਲ ਵੀ ਤੁਰਨਾ ਹੋ ਗਿਆ, ਠੀਕ ਹੈ। ਨਲ, ਟੈਪ ਨੂੰ ਆਪਾਂ ਕਹਿ ਸਕਦੇ, ਟੂਟੀ ਨੂੰ, ਹੈ ਨਾ। ਨਾਲ, ਕਿਸੇ ਚੀਜ਼ ਦੇ ਨਾਲ ਹੋਣਾ, ਦੋ ਚੀਜ਼ਾਂ ਦਾ ਇਕੱਠਾ ਇਕੱਠਾ। ਹਲ, ਸੰਦ ਹੋ ਗਿਆ ਖੇਤੀ ਵਾਲਾ, ਹੈ ਨਾ। ਹਾਲ, ਕਿਸੇ ਦਾ ਹਾਲ ਚਾਲ ਪੁੱਛਣਾ। ਜਰ, ਸਹਿਣਾ। ਯਾਰ, ਵਰਤਮਾਨ। ਭਰ, ਕਿਸੇ ਚੀਜ਼ ਨੂੰ ਭਰਨਾ, ਠੀਕ ਹੈ, ਕੋਈ ਚੀਜ਼ ਖਾਲੀ ਉਹਦੇ ਵਿੱਚ ਹੋਰ ਵਸਤੂ ਪਾ ਕੇ ਉਹਨੂੰ ਭਰਨਾ। ਔਰ ਭਾਰ ਕੀ ਹੋ ਗਿਆ? ਵਜ਼ਨ ਹੋ ਗਿਆ, ਹੈ ਨਾ, weight। 10, ਗਿਣਤੀ ਵਾਲੇ 10। ਦਾਸ, ਕਿਸੇ ਦਾ ਗੁਲਾਮ ਹੋਣਾ, ਦਾਸ। ਕਮਰ, ਜਿਵੇਂ ਲੱਕ ਕਹਿ ਦਿੰਦੇ ਹਾਂ, ਹੈ ਨਾ। ਕਮਰਾ, ਰੂਮ। ਜਲ, ਪਾਣੀ। ਔਰ ਜਲਾ, ਸਾੜਨਾ। ਕੜ, ਕੜ, ਜਦੋਂ ਇਹਦੇ ਪੈਰ 'ਚ ਹਾਹਾ ਬਣ ਜੂਗਾ ਤਾਂ ਕੜ ਬਣ ਜੂਗਾ, ਠੀਕ ਹੈ, ਕੜ। ਕੜਾ, ਬਾਂਹ 'ਚ ਪਾਉਣ ਵਾਲਾ।
ਇਹ ਨਿਰਾਰਥਕ ਸ਼ਬਦ ਹੈ, ਇਹਦਾ ਕੋਈ ਮਤਲਬ ਨਹੀਂ ਨਿਕਲਦਾ। ਫੜ, ਕਿਸ ਚੀਜ਼ ਨੂੰ ਫੜਨਾ, ਔਰ ਦੂਸਰੀ ਤਰਫ ਫੜਾ, ਕਿ ਕੋਈ ਚੀਜ਼ ਮੈਨੂੰ ਦੇ ਦਿਓ, ਠੀਕ ਹੈ ਜੀ। ਇਸ ਦੀ ਪ੍ਰੈਕਟਿਸ ਦੇ ਨਾਲ ਜਿਹੜੀ ਆ ਇਹ ਮੁਕਤੇ ਤੇ ਕੰਨੇ ਦੀ ਜਿਹੜੀ ਧੁਨੀ ਆ, ਉਹ ਕਲੀਅਰ ਹੋ ਜਾਵੇਗੀ ਬੱਚਿਆਂ ਨੂੰ, ਠੀਕ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਤੁਹਾਡੇ ਲਈ ਕੁਝ ਵੀ ਫਾਇਦੇਮੰਦ ਹੈ, ਤੁਸੀਂ 10% ਜਾਂ 2% ਵੀ ਸਿੱਖਿਆ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਧੰਨਵਾਦ ਜੀ।